ਕੁੱਤਾ ਨਹੀਂ ਯਾਰ, ਜੀ ਆ ਕਹਿ ਪਿਆ ਜੇ ਬਾਪੂ ਵਧੀਆ ਟੱਚ ਮੋਬਾਈਲ ਲਿਆ ਦੇ, ਨਜ਼ਾਰਾ ਨਾ ਜੇ। ਚੱਲ ਕਰਦੇ ਆਂ ਗੱਲ।
ਹੋਰ ਪੁੱਤ, ਕੀ ਕਰੀ ਜਾਂਦਾ?
ਠੀਕ ਆ ਬਾਪੂ, ਵਧੀਆ।
ਇਹ ਕੀ ਕਰੀ ਜਾਂਦਾ?
ਇਹਦਾ ਮੋਬਾਈਲ ਦੇਖੀ ਜਾਂਦਾ ਸੀਗਾ।
ਇਹਦੇ ਚ ਕੀ ਦੇਖਦਾ? ਇਹਦੇ ਚ ਕੀ ਆਉਂਦਾ?
ਉਹ ਗੇਮ ਜੀ ਖੇਡਦੇ ਸੀ।
ਕੀਪੈਡ ਮੋਬਾਈਲ ਆ ਯਾਰ ਪਤੰਦਰਾ, ਚੱਕ ਲੈ, 1.5 ਲੱਖ ਦਾ ਕਰਤੀ ਤੇਰੀ ਮਨ ਦੀ ਮੁਰਾਦ ਪੂਰੀ ਬਾਪੂ ਨੇ। ਚੱਲ।
ਇੰਨੇ ਮਹਿੰਗੇ ਤੋਂ ਕਰਾਉਣਾ ਸੀਗਾ।
ਉਹ ਕੋਈ ਨਹੀਂ ਯਾਰ, ਤੂੰ ਨਸ਼ੇ ਪੱਤੇ ਤੋਂ ਬਚਿਆ ਹੈ, ਬਸ ਤੇਰੀ ਮੈਂ ਚੋਇਸ ਪੂਰੀ ਕਰਤੀ, ਠੀਕ ਹੈ ਨਾ?
ਬਾਲੇ ਰੁਪਏ ਲਾਇਆ।
ਕੁਛ ਨਹੀਂ ਹੁੰਦਾ, ਪੈਸਾ ਇੱਕ ਵਾਰੀ ਲੱਗਦਾ ਹੁੰਦਾ, ਵਾਰੀ ਵਾਰੀ ਨਹੀਂ।
ਠੀਕ ਹੈ।
ਕਰ ਸ਼ੌਂਕ ਪੂਰਾ, ਠੀਕ ਹੈ?
ਠੀਕ ਹੈ, ਠੀਕ ਹੈ।
ਤੇ ਹੁਣ ਦੁਕਾਨ ਦਾ ਕੰਮ ਜ਼ਿੰਮੇਵਾਰੀ ਨਾਲ ਕਰ, ਮੈਥੋਂ ਨਹੀਂ ਹੁਣ ਇਹ ਕੰਮ ਹੋਣਾ।
ਦੁਕਾਨ ਤੇ ਕੋਈ ਨਾ ਕੋਈ ਨਾ, ਇੱਥੇ ਹੀ ਆ ਜਾਂਦੇ ਕੋਈ ਗਾਹਕ, ਇੱਥੇ ਹੀ ਬੈਠਾ ਮੈਂ।
ਹਾਂ, ਇੱਥੇ ਪੂਰੇ ਜ਼ਿੰਮੇਵਾਰੀ ਨਾਲ ਕੰਮ ਕਰ, ਠੀਕ ਹੈ?
ਠੀਕ ਹੈ, ਠੀਕ ਹੈ।
ਤੇ ਮੈਂ ਜਾਇਆ ਮੈਂ ਲੋਕਾਂ ਦੇ ਲੈਣ ਦੇਣ ਵਾਲਾ ਕਿ ਨਹੀਂ, ਮਾੜੇ ਮੋਟੇ ਅੜੇ ਜੇ ਪਏ ਪੈਸੇ ਜੇ।
ਕੋਈ ਨਹੀਂ, ਕੋਈ ਨਹੀਂ, ਲਿਆ।
ਹਾਂ, ਤੇ ਉਧਾਰ ਧੂਰ ਨਾ ਦੇ ਕਿਸੇ ਨੂੰ।
ਠੀਕ ਨਾ, ਧਾਰ ਨਹੀਂ ਦਿੰਦੇ ਆਪਾਂ ਕਿਸੇ ਨੂੰ।
ਹਾਂ, ਠੀਕ ਹੈ।
ਆ ਤਾਂ ਨਜ਼ਾਰਾ ਹੀ ਆ ਗਿਆ ਯਾਰ, ਬਾਪੂ ਨੇ ਫੋਨ ਲਿਆ ਤਾਂ ਹੁਣ ਆਪ ਬੱਬੂ ਵਰਗੇ ਤੇ ਹਵਾ ਕਰਕੇ ਆਉਂਦੇ ਆ। ਆਹ ਤਾਂ ਨਜ਼ਾਰਾ ਹੀ ਆ ਗਿਆ ਯਾਰ, ਕਿਤੇ ਸੋਚਿਆ ਹੀ ਨਹੀਂ ਸੀਗਾ। ਚੱਲ ਫਿਰ ਬੱਬੂ ਵਰਗੇ ਤੇ ਹਵਾ ਕਰਕੇ ਆਉਂਦੇ ਆ ਵੀ ਲਿਆਇਆ 1.5 ਲੱਖ ਦਾ ਮੋਬਾਈਲ ਆ। ਨਜ਼ਾਰਾ ਹੀ ਆ ਗਿਆ ਯਾਰ, 1.5 ਲੱਖ ਆ ਭਾਵੇਂ ਤਾਂ ਚੌੜਾ ਹੋ ਗਿਆ ਉਧਰ ਗਏ ਆਪਾਂ ਨਾ ਕੂਣ ਹੋਣਾ ਕਿਸੇ ਜਾਣਾ ਕਦੇ ਗਲੀ 'ਚ ਨਾ ਯਾਰ, ਕੀ ਹੋਵੇ ਚੱਲ ਆਏ, ਨਜ਼ਾਰਾ ਹੀ ਆ ਗਿਆ। ਉਹ ਬੈਠਾ ਬੱਬੂ ਵਰਗਾ, ਅੱਜ ਅੱਜ ਮਚਾਉਂਦੇ ਇਹਨਾਂ ਨੂੰ, ਅੱਜ ਅੱਜ ਪਾਉਂਦਾ ਪੂਰਾ ਰੋਬ। ਉਹ ਬੈਠਾ, ਚੱਲ ਚੱਲ ਗਏ।
ਹੈ ਜਸਪਾਲ ਓਏ, ਆਹ ਟੈਟੂ ਜਾ ਕਿੰਨਾ ਛਪਾਇਆ, ਕਿੱਥੋਂ ਛਪਾਇਆ ਓਏ?
ਹਾਂ, ਇਹ 7000 ਦਾ ਸਵਾਇਆ ਭਰਾ ਬਠਿੰਡਿਓਂ ਮਿੱਤਲ ਮਾਲ ਚੋਂ।
ਆ
ਓਏ ਆ ਕਿੱਧਰ ਤੁਰਿਆ ਆਉਂਦਾ ਚੌੜਾ ਹੋਇਆ?
ਭਾਵੇਂ ਦਾ ਚੌੜਾ ਜਿਹਾ ਹੋਇਆ ਬਾਹਲਾ ਆਉਂਦਾ ਓਏ।
ਉਹ ਕਿਹਾ ਬੱਬੂ, ਕਿਆ ਬੱਬੂ ਓਏ?
ਠੀਕ ਆ, ਕਿਵੇਂ ਆ?
ਠੀਕ ਹੈ, ਠੀਕ ਹੈ।
ਕਿਵੇਂ ਚੌੜਾ ਜਿਹਾ ਹੋਣਾ ਓਏ?
ਹੋਰ?
ਭਾਵੇਂ ਆਹ ਦੇਖ ਓਏ, 7000 ਲਾ ਕੱਲ ਇੱਥੇ ਲਾਇਆ ਓਏ ਟੈਟੂ ਤੇ।
ਹਾਂ ਆ ਓਏ, ਮੈਂ 1.5 ਲੱਖ ਦਾ iPhone ਲਿਆ।
ਭਾਵੇਂ ਆਹ ਓਏ ਦਿਖਾਈ ਓਏ,
ਆਹ ਦੇਖ, ਤੂੰ ਆਪਣਾ ਭੰਨ ਦੇਗਾ ਤੂੰ, ਮੈਂ ਨਹੀਂ ਬਈ ਦਿਖਾਉਂਦਾ, ਭੰਨ ਦੇਗਾ ਭਰਾ, 1.5 ਲੱਖ ਲਾਇਆਗਾ।
ਦੇਖ ਲਾ ਓਏ, ਸਾਡੇ ਨੂੰ ਆਹ ਚੰਗਾ ਹੋ ਗਿਆ। 1.5 ਲੱਖ ਲਾਇਆ, ਫਿਰ ਦਿਖਾਉਣ ਨਾਲ ਤਾਂ ਨਹੀਂ ਫੁੱਟਦਾ ਇਹ।
ਭਰਾ ਭੰਨ ਦੇਗਾ, ਤੇਰਾ ਕੀ ਆ?
ਕੋਈ ਨਾ ਬੱਬੂ, ਤੈਨੂੰ ਸਕੀਮ ਦੱਸੂ ਮੈਂ।
ਅਸੀਂ ਵੀ ਲਿਆਵਾਂਗੇ, ਏਡੀ ਗੱਲ ਆ, ਕਿੰਨੇ ਕੁ ਦਾ ਇਹ? 1.5 ਲੱਖ ਹੀ ਆ ਲੈ।
ਫਿਰ ਲਿਆਓ ਯਾਰ, ਪੁੱਛ ਲੈ ਬਾਪੂ ਨੂੰ ਆਪਦੇ ਨੂੰ।
ਮਾਜੀ ਪੁੱਛਦਾ ਬਾਪੂ ਨੂੰ ਵੀ ਮੈਨੂੰ ਤੜਕੇ ਨੂੰ ਲਿਆਂਦਾ, ਐ ਐ ਲਿਆਵਾਂਗੇ ਆਪਾਂ।
ਫਿਕਰ ਨਾ ਕਰ ਤੂੰ।
ਚੱਲ ਫਿਰ ਮੈਂ ਜਾਨਾ ਯਾਰ।
ਹਾਂ ਭੱਜ। ਇਹ ਤਾਂ ਬਾਹਲਾ ਸੜਿਆ ਬੰਦਾ ਤਾਂ ਓਏ।
ਸੜਿਆ ਕਾਹਦਾ ਯਾਰ, ਮਰਨ ਕਰ ਗਿਆ ਪਤੰਦਰ ਆਪਣਾ ਤਾਂ ਇਹ।
ਮੇਰੀ ਗੱਲ ਸੁਣ ਲੈ ਫਿਰ, ਕਿੰਨੇ ਦਾ ਤਾਂ ਸੀ ਇਹ? 1.5 ਲੱਖ ਦਾ।
1.5 ਲੱਖ ਦਾ।
ਮੈਂ ਅੱਜ ਹੀ ਕਰਦਾ ਬਾਪੂ ਨਾਲ ਗੱਲ, ਘਰੇ ਬੈਠਾ ਤੇ ਦਵਾ ਤਾਂ ਲਿਆਏਗਾ ਨਾ ਮੈਨੂੰ?
ਮੈਂ ਤਾਂ 5 ਮਿੰਟਾਂ 'ਚ ਦਵਾ ਲਊ, ਪਰ ਇੱਕ ਗੱਲ ਦੱਸ, ਚਲਾਉਣ ਦੇਂਗਾ?
ਹਾਂ, ਉਹ ਚਲਾ ਲਿਆ ਕਰੀ।
ਪੱਕੀ ਗੱਲ ਹੈ?
ਆਪਾਂ ਯਾਰ ਇਹ ਤੋਂ ਵੱਡਾ ਲਿਆਉਣਾ ਹੈ।
ਚੱਲ ਕਰ ਫਿਰ ਬਾਪੂ ਨਾਲ ਕਰ ਲੈ
ਮੈਂ ਕਰਦਾ ਘਰੇ ਆ ਗੱਲ ਤੇ ਇੱਥੇ ਆ ਗਿਆ ਮੈਂ, ਜੇ ਪੈਸੇ ਦੇ ਤੇ ਆਪਾਂ ਹੁਣੀ ਚੱਲਾਂਗੇ।
ਕਰ ਲੈ ਕਰ ਲੈ ਕਰ ਲੈ ਕਰ ਲੈ, ਮੈਂ ਤਾਂ ਤਿਆਰ ਆ।
ਚੰਗਾ, ਗੱਡੀ ਤੇਰੇ ਲੈ ਕੇ ਚੱਲਾਂਗੇ, ਇੰਨਾ ਮਹਿੰਗਾ ਲਿਆਵਾਂਗੇ, ਗੱਡੀ 'ਚ ਹੀ ਲਿਆਵਾਂਗੇ, ਠੀਕ ਹੈ ਨਾ?
ਚੱਲ ਮੈਂ ਕਿਹਾ ਤਿਆਰ ਆ, ਤੂੰ ਲਿਆ ਪੈਸੇ ਲਿਆ, ਲਿਆਵਾਂਗੇ ਲਿਆਵਾਂਗੇ, ਤੂੰ ਚੱਲ, ਮੈਂ ਤਿਆਰ ਹਾਂ।
ਮੈਂ ਆ ਜਾ ਦੂੰਗਾ ਬੜੀ, ਆ ਗਿਆ ਮੈਂ।
ਨਾ ਨਾ, ਇੱਥੇ ਹੀ ਬੈਠਾ ਮੈਂ। ਇੰਦੇ ਜ਼ਰੂਰ ਪਹਿਲਾਂ ਉਹਨੇ ਲਿਆਂਦਾ ਤੇ ਹੁਣ ਇਹ ਲਿਆਊ, ਆਪਾਂ ਰਹਿ ਗਏ। ਚੱਲ ਲਾਉਣੇ ਆ ਕੋਈ ਸਕੀਮ।
ਉਹ ਬੈਠਾ ਓਏ ਬਾਪੂ, ਅੱਜ ਕਿਤੇ 1.5 ਲੱਖ ਦੇ ਦੇਣਾ ਨਜ਼ਾਰਾ ਆਈ। ਚੱਲ ਮਾਰਦੇ ਆ ਪੰਪ ਇਹਨੂੰ। ਉਹ ਗਿਆ ਬਾਪੂ।
ਉਹ ਠੀਕ ਆ, ਕੀ ਬਣਾਉਣੇ ਹੋ?
ਹੋਰ ਫਿਰ ਯਾਰ ਮੇਰੀ ਗੱਲ ਸੁਣ ਲਾ, ਮੇਰਾ ਤਾਂ ਅੱਜ ਬਹੁਤ ਵੱਡਾ ਮਰਨ ਹੋ ਗਿਆ ਇੱਥੇ।
ਹਾਂ ਹਾਂ, ਦੱਸ।
ਉਹ ਬਲਦੇਵ ਦਾ ਮੁੰਡਾ ਨੀਗਾ ਗੁਰਪੀਤਾ, 1.5 ਲੱਖ ਦਾ ਫੋਨ ਲਿਆਇਆ, ਬੇਇੱਜ਼ਤੀ ਕਰਕੇ ਗਿਆ।
ਹੂੰ ਹੂੰ ਤੂੰ ਹੁਣ ਕੀ ਕਹਿਣਾ ਹੈ?
ਮੈਂ ਤਾਂ ਫੋਨ ਦਵਾ, ਮੈਂ ਤਾਂ 1.5 ਲੱਖ ਦਾ, ਮੈਨੂੰ ਨਹੀਂ ਪਤਾ।
ਸਾਲੇ ਫੋਨ ਦੇ ਭਾਲਦੇ ਫੋਨ ਲੈਣਾ ਤਾਂ 500-400 ਦਾ ਲੈ ਲੈ। ਸਾਲਾ 1.5 ਲੱਖ ਦਾ ਹੋਰ ਨਾ ਡਾਂਗਾ ਖਾ ਲਈ ਕਿਤੇ।
ਕਿਹੜੇ ਦੂ ਚੱਕ ਇਹ ਤਾਂ ਟੰਬੇ ਚੱਕ ਲੈਣੇ ਓਏ।
ਆਹੋ, ਕਿਤੇ ਫਿਰਦਾ ਪੰਜ।
ਆ ਯਾਰ ਕਿਹੜਾ iPhone ਓਏ, ਬੋੜਾ ਦਾ ਟੰਬਾ ਲੈ ਕੇ ਮਗਰ ਮਗਰ ਤਾਂ ਨਹੀਂ ਆਉਂਦਾ ਕਿਤੇ ਓਏ। ਜਸਪਾਲ ਵੀ ਡਿੱਕੀ ਜਾਂਦਾ ਹੋਊ ਭਾਵੇਂ ਨਾ ਯਾਰ। ਮੈਂ ਤੁਹਾਨੂੰ ਗੱਡੀ ਦਾ ਕਹਿ ਕੇ ਆਇਆ ਸੀਗਾ, ਚੱਲ ਦੇਖਦੇ ਆ ਕੋਈ ਨਾ ਕੋਈ ਉਹਨੂੰ ਕਹਿ ਦਿੰਦਾ ਵੀ ਉਹਦਾ ਟੰਬੇ ਲੈ ਕੇ ਮਗਰ ਪਿਆ, ਕਿਹੜਾ ਦੇਊ ਚੈੱਕ।
ਉਹ ਯਾਰ ਬੱਬੂ ਹਜੇ ਤੱਕ ਆਇਆ ਹੀ ਨਹੀਂ, ਉਹ ਆਉਂਦਾ ਭਾਵੇਂ ਮੇਰੇ ਕੋਲ ਸੱਚੀ ਨਾ 1.5 ਲੱਖ ਚੱਕ ਲਿਆ ਵੀ ਆਪਣਾ ਮਰਨ ਹੋ ਜੂ। ਉਹ ਕਿਵੇਂ ਬੱਬੂ, ਕਿਵੇਂ?
ਕਾਹਦੇ ਕਿਵੇਂ ਆ ਯਾਰ, ਕੰਮ ਤਾਂ ਹੋਰ ਹੋ ਗਿਆ ਸਾਡਾ ਤਾਂ ਟੰਬਾ ਚੱਕੀ ਬੈਠਾ ਸੀ ਭਰਾਵਾ, ਮਗਰ ਪੈ ਗਿਆ ਮੇਰਾ, ਮਗਰ ਆਉਂਦਾ ਵੀ ਨਾ ਹੋਵੇ।
ਹਾਂ ਕੀ ਹੋ ਗਿਆ?
ਪੈਸੇ ਤਾਂ ਨਹੀਂ ਆਏ ਸੀ? ਕਿਹੜੇ ਪੈਸੇ ਯਾਰ, ਉਹ ਕਹਿੰਦਾ 5-400 ਵਾਲਾ ਲੈ ਲੈ ਲੈ।
ਓਏ ਤੈਨੂੰ ਭਰਾਵਾ ਪੈਸੇ ਹੀ ਨਹੀਂ ਮੰਗਣੇ ਆਉਂਦੇ।
ਕਿਵੇਂ ਓਏ?
ਤੈਨੂੰ ਸਕੀਮ ਮੈਂ ਦੱਸਦਾ, ਤੇਰੇ ਤਾਂ ਘਰੇ 4 iPhone ਪਏ ਆ।
ਆ ਦੱਸ ਨਾ ਓਏ।
ਹਾਂ ਕੰਨ ਕਰ ਉਰੇ।
ਹਾਂ ਓਏ, ਫਿਰ ਐਂ ਕਰ, ਤੂੰ ਬੰਦਾ ਲੈ, ਬੰਦੇ ਦਾ ਇੰਤਜ਼ਾਮ ਕਰਕੇ ਲਿਆ।
ਹਾਂ ਬੰਦਾ ਮੈਂ 5 ਮਿੰਟਾਂ 'ਚ ਲਿਆਉਂ, ਤੂੰ ਤਿਆਰ ਰਹਿ ਬਸ।
ਸਾਡੇ ਨਾਲ ਇਹੋ ਜਿਹੇ ਵੇਲੇ ਨਾ ਖੇਤ ਜਾਂਦਾ ਹੁੰਦਾ ਤੂੰ ਬਾਈ ਬਣੇ, ਮੈਂ ਆ ਜਾ ਕਰਾਂ ਫਿਰ ਲਿਆਉਣਾ ਅੱਜ।
ਹਾਂ ਮੈਂ ਬੰਦਾ ਭਾਲਦਾ ਕੋਈ, ਆਪਣੇ ਪਿੰਡ 'ਚ ਫਿਰਦਾ ਹੀ ਹੋਊ।
ਤੂੰ ਜਾ ਭੱਜ ਕੇ ਜਾ, ਮੈਂ ਦੇਖਦਾ ਸਾਡੇ ਨਾਲ ਖੇਤ ਨੂੰ ਜਾਊਗਾ, ਚੱਕ ਲਿਆਊ ਸਾਈਕਲ ਜਾ ਉਹਨੇ।
ਜਾਨਾ ਮੈਂ ਕੋਈ ਨਾ।
ਕੱਟਾ ਵੇਚ ਲੋ ਮੱਝ, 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 ਕੱਟਾ ਵੇਚ ਲੋ ਮੱਝ।
ਕਿਵੇਂ ਆਰਸੀ ਓਏ?
ਠੀਕ ਹੈ।
ਉਹ ਯਾਰ ਕੱਟਿਆ ਵਾਲਾ ਨਹੀਂ ਦੇਖਿਆ ਇੱਥੇ?
ਆ ਹੁਣੀ ਗਿਆ ਇੱਧਰ ਨੂੰ, ਭੱਜ ਕੇ ਜਾ, ਉਰੀ ਜਾਂਦਾ ਹੋਊਗਾ।
ਉਹ ਜਾਂਦਾ ਉਹ ਕੱਟਿਆ ਵਾਲਿਆ ਓਏ, ਉਹ ਬਾਈ ਕੱਟਿਆ ਵਾਲਿਆ।
ਹਾਂ ਬਾਈ, ਇੱਕ ਮਿੰਟ। ਹਾਂ ਬਾਈ, ਬਾਈ ਕਿਵੇਂ ਬਾਜ ਮਾਰੀ ਸੀ?
ਉਹ ਯਾਰ ਸਾਡੇ ਕੋਲੇ 3-4 ਨਾਗ ਖੜੇ ਆ, ਲੈ ਲੇਗਾ?
ਠੀਕ ਆ, ਹਾਂ ਲੈ ਲਾਂਗੇ ਬਈ, ਨਾਗ ਤਾਂ ਭਾਲਦੇ ਫਿਰਦੇ ਯਾਰ, ਮਿਲਦੇ ਨਹੀਂ।
ਆ ਜਾ ਤੇਰਾ ਸੌਦਾ ਕਰਾਵਾਂ ਫਿਰ।
ਆ ਜਾ ਬਾਈ।
ਬੱਬੂ ਓਏ।
ਹੋ ਆ ਗਿਆ ਓਏ, ਲਿਆ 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 ਗਾ।
ਆ ਜਾ।
ਆ ਗਿਆ ਓਏ।
ਹੋਰ ਆ ਦੇਖ।
ਕੀ ਮੁੱਲ ਮੰਗਦਾ ਬਾਈ?
ਮੁੱਲ ਦੇ ਦੇ ਯਾਰ, ਇਸ ਯਾਰ ਫੋਨ ਲਿਆਉਣਾ ਯਾਰ ਐਪਲ ਵਾਲਾ।
ਤਾਂ ਵੀ ਕੁਛ ਤਾਂ ਦੱਸ ਬਾਈ।
ਦੱਸ ਨਾ ਓਏ।
ਤੂੰ ਦੱਸ ਯਾਰ, ਤਿੰਨਾਂ ਦਾ ਕਿੰਨਾ? ਤਿੰਨਾਂ ਦਾ ਨਵੇੜ ਦੇ।
ਤਿੰਨਾਂ ਦਾ ਬਾਈ?
ਹਾਂ।
ਰੁਪਈਆ 1.5 ਲੱਖ ਦੇਣਾ ਬਾਈ ਤਿੰਨਾਂ ਦਾ।
ਫੜ ਲਾ ਓਏ।
ਮਿੰਟ 15 ਤੇ ਲੈ ਜਾ।
ਮੈਂ ਤਾਂ ਬਾਈ 10 ਮਿੰਟਾਂ 'ਚ ਭੁੰਡੀ ਲਿਆ ਕੇ 5 ਮਿੰਟਾਂ 'ਚ ਲੈ ਜਾਣਾ ਯਾਰ।
ਜਾ ਭੱਜ ਕੇ ਜਾ ਫਿਰ, ਆ ਜਾ।
ਆ ਜਾ।
ਮੈਂ ਤਾਂ ਹੁਣ ਆ ਜਾਣਾ, 5 ਮਿੰਟਾਂ 'ਚ ਲੈ ਜਾਈਂ।
ਲੈ ਜਾ ਲੈ ਜਾ, ਮਿੰਟ ਮਾਰ।
ਮੈਂ ਕੋਈ ਗੱਲ ਨਹੀਂ, ਹੁਣ ਆ ਜਾਣਾ ਫਿਰ ਪਿੰਡ।
ਓਏ, ਤੈਨੂੰ ਪਤਾ ਕਰ ਮੇਰੇ ਕੋਈ?
ਨਾ ਬਾਈ।
ਉਹ ਤੁਹਾਡੇ ਵਾਲੇ ਮੈਂ ਸਹੀਆਂ ਨੇ ਵੇਚਤੀਆਂ।
ਉਹਨੂੰ ਦੇਣੀ ਪਊ ਲੱਸੀ ਕਿਤੇ।
ਤੇ ਪਤਾ ਲੈ ਫਿਰ ਘਰੇ।
ਦੇਨਾ ਮੈਂ ਇਹਨੂੰ ਲਿਆ ਕੇ ਦੇਣਾ, ਆਈਫੋਨ ਲਿਆਂਦਾ ਹੋਣਾ ਸਾਲੇ ਨੇ। ਬੰਨਦੇ ਹਣੇ ਕਰੇ, ਮੈਂ ਤੇ ਨਾ ਇਹਨੂੰ ਲੱਸੀ ਆਉਣ ਦੇ ਕਰਾਂ।
ਤੂੰ ਆਇਆ ਓਏ, ਭਾਵੇਂ ਨਾਲ ਨਜ਼ਾਰਾ ਆ ਗਿਆ ਆਈਫੋਨ ਚ ਤਾਂ ਹਨਾ। ਤੂੰ ਸਾਲਾ ਬੈਗ ਬੂਕ ਕਿੱਥੋਂ ਹੋਊ? ਚੱਲ ਘਰੇ ਬੁੜਾ ਵੀ ਨਾ ਖੜਾ ਹੋਵੇ, ਤੈਨੂੰ ਜੇਬ ਚ ਪਾ ਓਏ। ਕੋਚ ਕਿਤੇ ਨੇ ਚੱਲ ਆ ਖੜਾ ਤਾਂ ਓਏ। ਓ ਕਹਿ ਬਾਪੂ ਉਰੇ ਜੇ ਖੜਾ।
ਉਹ ਕੀ ਕੀ ਕਰਕੇ ਆਇਆ ਓਏ?
ਕੀ ਹੋ ਗਿਆ?
ਤੇ ਸਾਰਾ ਕੁਝ ਹੀ ਆ ਉਹ ਟਪਾਤਾ ਤੂੰ, ਮੈਂ ਤੇ ਮੈਂ ਤੇਰੀ।